ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨਾ ਤਾਂ ਡੁੱਬ ਗਏ ਸਨ ਤੇ ਨਾ ਹੀ ਜਾਣ ਕੇ ਕਿਤੇ ਲੁੱਕ ਕੇ ਗੁੰਮ ਹੋ ਗਏ ਸਨ। ਉਹ ਵਾਹਿਗੁਰੂ ਜੀ ਪਾਸ ਗਏ ਸਨ ਕਿ ਕੋ ਇਹ ਨਾ ਕੋਈ ਜਾਣਦਾ ਹੈ ਤੇ ਨਾ ਹੀ ਕੋਈ ਦੱਸ ਸਕਦਾ ਹੈ, ਕਿਉਂਕਿ ਵਾਹਿਗੁਰੂ ਜੀ ਸਾਡੇ ਵਾਂਗੂ ਦੇਹ ਸਰੀਰ ਵਾਲੇ ਨਹੀਂ। ਸੋ ਉਸ ਗੱਲ ਨੂੰ ਜੋ ਦੇਹੀ ਵਾਂਗੂ ਨਹੀਂ, ਸਗੋਂ ਹੋਰ ਤਰ੍ਹਾਂ ਬੜੀ ਸੂਖਮ ਹੈ, ਸਾਡੀ ਸਮਝੇ ਪੈਣ ਵਾਲੀ ਬੋਲੀ ਵਿੱਚ ਪੁਰਾਤਨ ਜਨਮ Sakhi ਨੇ ਐਉਂ ਲਿਖੀ ਹੈ, ਜਿਸ ਨੂੰ ਵਾਚ ਕੇ ਸਾਡੀ ਸਮਝੇ ਗੱਲ ਕੁਝ ਪੈ ਜਾਂਦੀ ਏ। ਉੱਥੇ ਲਿਖਿਆ ਹੈ ਕਿ ਕੋਈ ਨੂਰ ਦੇ ਕਹੋ ਜਾਂ ਚਾਨਣੇ ਦੇ ਕਹੋ, ਕੋਈ ਉਸ ਦੇਸ਼ ਦੇ ਸੋਹਣੇ ਸੋਹਣੇ ਆਏ ਦੇਵਤੇ ਕਹੋ, ਫਰਿਸ਼ਤੇ ਕਹੋ, ਪਰਮੇਸ਼ਰ ਜੀ ਦੇ ਦਾਸ ਆਏ ਤੇ ਗੁਰੂ ਜੀ ਨੂੰ ਵਾਹਿਗੁਰੂ ਜੀ ਪਾਸ ਲੈ ਗਏ। ਉੱਥੇ ਜਾ ਕੇ ਆਪ ਜੀ ਵਾਹਿਗੁਰੂ ਜੀ ਦੇ ਅਦਬ ਤੇ ਪਿਆਰ ਵਿੱਚ ਪੈਰੀਂ ਪਏ ਤੇ ਫਿਰ ਅਦਬ ਨਾਲ ਹੱਥ ਜੋੜ ਕੇ ਖੜੋ ਹੋ ਗਏ। ਤਾਂ ਲਿਖਿਆ ਹੈ ਕਿ ਅੰਮ੍ਰਿਤ ਕਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ, ਅਰਥਾਤ ਵਾਹਿਗੁਰੂ ਜੀ ਦੀ ਆਗਿਆ ਨਾਲ। ਤਾਂ ਹੁਕਮ ਹੋਇਆ, ਨਾਨਕ ਇਹੋ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਇਆ। ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਏ ਕਰ ਮੇਰਾ ਨਾਮ ਜਪ, ਅਰ ਲੋਕਾਂ ਥੀ ਵੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦੀਆ, ਤੂੰ ਏਹਾ ਕਿਰਤ ਕਰ। ਤਬ ਹੁਕਮ ਆਇਆ, ਆਗਿਆ ਹੋਈ, ਨਾਨਕ ਮੇਰੇ ਨਾਮ ਦੀ ਵਡਿਆਈ ਕੈਸੀ। ਤਦ ਗੁਰੂ ਜੀ ਨੇ ਮੱਥਾ ਟੇਕਿਆ ਤੇ ਖੜੀ ਹੋ ਕੇ ਐ ਸਿਫਤ ਮਹਾਰਾਜ ਦੀ ਗਾਵੀ, ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਵਾਓ। ਜਿਸ ਦਾ ਅਰਥ ਸੀ ਉਹ ਆਪਣੇ ਸਰੂਪ ਵਿੱਚ ਅਸਥਿਤ ਹੈ, ਸਰੂਪ ਉਸ ਦਾ ਸੱਚ ਹੈ, ਪਰ ਇਹ ਸਰੂਪ ਨਿਰਾਕਾਰ ਹੈ, ਆਕਾਰ ਵਾਲਾ ਨਹੀਂ। ਨਿਰਾਕਾਰ ਨੂੰ ਜਾਣਨਾ ਜਾਚਣਾ ਹੋ ਹੀ ਨਹੀਂ ਸਕਦਾ। ਤੁਸਾਂ ਨੇ ਕਿਹਾ ਸੀ ਉਸ ਦਾ ਨਾਮ ਨਾ ਭੁੱਲੇ, ਕਿ ਉਸ ਨਾਲ ਉਸ ਦੀ ਕੀਮਤ ਜਾਚੀ ਜਾ ਸਕੇਗੀ। ਉੱਤਰ ਮਿਲਿਆ, ਪਾਰਗ੍ਰਾਮੀ ਪੁਰਖਾਂ ਤੋਂ ਜਾਂ ਉਹਨਾਂ ਦੀਆਂ ਲਿਖਤਾਂ ਤੋਂ ਉਸ ਦਾ ਨਾਮ ਸੁਣ ਸੁਣ ਕੇ ਆਖੀਦਾ ਏ, ਸਿਮਰੀਦਾ ਹੈ, ਤਾਂ ਜੋ ਜੇ ਉਸ ਨੂੰ ਭਾ ਜਾਵੇ ਤਾਂ ਆਪਣੇ ਸਰੂਪ ਵਿੱਚ ਸਾਡੀ ਸਮਾਈ ਕਰ ਲਵੇ।